ਸਤਿ ਸ਼੍ਰੀ ਅਕਾਲ ਵੀਰੋ, ਹੁਣੇ ਆਏ ਅਸੀਂ ਤੇ ਚੰਡੀਗੜ੍ਹ ਤੋਂ ਆਏ, ਸਾਰੇ ਤੁਹਾਡੇ ਅਫਸਰਾਂ ਨੂੰ ਮਿਲੇ ਆ, ਰਜਿਸਟਰਾਰ ਸਾਹਿਬ ਦੇ ਗਏ ਸੀ ਤੇ ਪ੍ਰੂਫ ਸਾਰੇ ਮੈਂ ਲੈ ਕੇ ਆਇਆ। ਆਪ- ਆਪਾਂ ਬਿਨਾਂ ਪ੍ਰੂਫਾਂ ਤੋਂ ਗੱਲ ਕਰਨੀ ਐਵੇਂ। ਤੁਹਾਡੀ ਇੱਕ ਜਥੇਬੰਦੀ ਇੱਕ ਸੌ ਸੈਂਤੀ ਆਪਣਾ ਸੋਲਖੀਆਂ ਟੋਲ ਟੈਕਸ ਦੇ, ਜਿੱਥੇ ਆਪਾਂ ਨੇ ਧਰਨਾ ਲਾਇਆ ਸੀ। ਥੋੜ੍ਹੇ ਥੋੜ੍ਹੇ ਇਸ਼ਾਰਿਆਂ ਨਾਲ ਗੱਲ ਸਮਝ ਲਿਆ ਕਰੋ। ਜਿੱਥੇ ਆਪਾਂ ਨੇ ਧਰਨਾ ਲਾਇਆ ਸੀ, ਮੇਰੇ ਵੀਰ ਆਏ ਸੀ ਤੇ ਹੋਮਗਾਰਡ ਦੇ ਮੁਲਾਜ਼ਮ ਆਏ ਸੀ, ਔਨ ਡਿਊਟੀ ਮੁਲਾਜ਼ਮ ਹੋਏ ਸੀ ਤੇ ਕਾਫੀ ਜ਼ੋਰ ਲਾਇਆ ਇਹਨਾਂ ਨੇ ਵੀ ਆਪਣੀ ਵੀ ਉਹ ਕਰਨੇ ਨੂੰ। ਚਲੋ ਬਹੁਮਤ ਸੀ, ਪਰ ਇੱਕ ਸੌ ਸੈਂਤੀ ਦਾ ਅੱਜ ਜਿਹੜਾ ਅਸੀਂ ਆਰਡਰ ਲੈ ਕੇ ਆਏ ਹਾਂ, ਉਹ ਉਸ ਆਰਡਰ ਦੇ ਵਿੱਚ ਇਹ ਹੈ ਕਿ ਇੱਕ ਸੌ ਸੈਂਤੀ ਇੱਕ ਡਿਸਪਿਊਟਡ ਜਥੇਬੰਦੀ ਹੈ, ਆਪਸ ਵਿੱਚ ਇਹਨਾਂ ਦਾ ਝਗੜਾ ਹੈ, ਕਿਉਂਕਿ ਪ੍ਰੂਫ ਸਾਰਿਆਂ ਦੇ ਲੱਗੇ ਹੋਏ ਨੇ, ਸਾਰਿਆਂ ਦੇ ਖਾਤੇ ਵਗੈਰਾ ਲੱਗੇ ਹੋਏ ਨੇ। ਇੱਕ ਸੌ ਸੈਂਤੀ ਦਾ ਇਸ ਵਕਤ ਗੁਰਦੀਪ ਸਿੰਘ ਜੀ ਜਿਹੜੇ ਪ੍ਰਧਾਨ ਸੀ, ਉਹ ਪ੍ਰਧਾਨ ਨਹੀਂ ਰਹੇ ਅੱਜ ਤੇ ਉਹਨਾਂ ਨੂੰ ਵੀ ਲਾਂਭੇ ਕਰ ਦਿੱਤਾ ਗਿਆ। ਜਿਸ ਵੀਰ ਨੂੰ ਕੋਈ ਪ੍ਰੂਫ ਤੇ ਦੋ ਤਿੰਨ ਕੱਲ੍ਹ ਆਡੀਓ ਪਈਆਂ ਸੀ, ਆਡੀਓ ਵਾਲਿਆਂ 'ਤੇ ਕਾਰਵਾਈ ਹੋਈ ਹੈ। ਡੀ ਜੀ ਪੀ ਸਾਹਿਬ ਨੂੰ ਉਹ ਪ੍ਰੂਫ ਭੇਜ ਦਿੱਤੇ ਨੇ ਡਾਇਰੈਕਟਰ ਸਾਹਿਬ ਨੇ, ਉਹ ਆਡੀਓ ਵਾਲਿਆਂ 'ਤੇ ਵੀ ਕਾਰਵਾਈ ਹੋਈ ਹੈ ਅੱਜ। ਤੇ ਇੱਕ ਸੌ ਸੈਂਤੀ ਦੇ ਗੁਰਦੀਪ ਸਿੰਘ ਵੀ ਪ੍ਰਧਾਨ ਨਹੀਂ ਰਹੇ, ਕ੍ਰਿਸ਼ਨ ਦੇਵ ਜੀ ਵੀ ਪ੍ਰਧਾਨ ਨਹੀਂ ਰਹੇ, ਕੋਈ ਪ੍ਰਧਾਨ ਨਹੀਂ ਹੈਗਾ। ਤੇ ਕੋਰਟ ਕੇਸ ਦਾਖਲ ਹੋ ਚੁੱਕਿਆ ਹੈ, ਕੋਰਟ ਵਿੱਚ ਕਾਰਵਾਈ ਭੇਜ ਦਿੱਤੀ ਹੈ ਤੇ ਸਾਰੇ ਪ੍ਰੂਫ ਉਹਨਾਂ ਨੇ ਡੀ ਜੀ ਪੀ ਸਾਹਿਬ ਨੂੰ ਭੇਜ ਦਿੱਤੇ ਗਏ ਨੇ। ਤੇ ਬਹੁਤ ਵਧੀਆ ਬੰਦੇ ਨੇ ਰਜਿਸਟਰ ਸਾਹਿਬ, ਕਿਉਂਕਿ ਕੋਈ ਕਿਸੇ ਦੇ ਮਸਲੇ ਵਿੱਚ ਨਹੀਂ ਪੈਣਾ ਚਾਹੁੰਦਾ। ਆਪਸੀ ਮਸਲੇ ਨੇ ਇਹਨਾਂ ਦੇ, ਆਪਸੀ ਮਸਲੇ ਦਾ ਤੁਹਾਨੂੰ ਵੀ ਪਤਾ ਜੋ ਜਦ ਤੁਸੀਂ ਆਏ ਸੀ ਉੱਥੇ ਹੋਮਗਾਰਡ ਦੇ ਮੁਲਾਜ਼ਮ ਸਾਰੇ, ਤੇ ਮੈਂ ਦੇਖ ਰਿਹਾ, ਮੈਂ ਸਾਰਾ ਕੁਝ ਵਾਚ ਰਿਹਾ ਏ। ਤੇ ਕਾਫੀ ਵੀਰ ਕੱਲ੍ਹ ਕਰ ਰਹੇ ਸੀ ਗੁਰਦੀਪ ਸਿੰਘ ਜੀ ਪ੍ਰਧਾਨ ਹੈ ਇੱਦਾਂ ਇੱਦਾਂ। ਤੇ ਹੁਣ ਜੇ ਕੋਈ ਵੀਰ ਹੁਣ ਜੇ ਕੋਈ ਵੀਰ ਧਿਆਨ ਨਾਲ ਸੁਣ ਲਿਓ, ਗੁਰਦੀਪ ਸਿੰਘ ਦਾ ਨਾਂ ਲੈ ਕੇ ਕਹੇਗਾ ਵੀ ਗੁਰਦੀਪ ਸਿੰਘ ਪ੍ਰਧਾਨ ਨੇ, ਤੁਰੰਤ ਕਾਰਵਾਈ ਹੋਏਗੀ। ਮੇਰੇ ਕੋਲ ਪ੍ਰੂਫ ਨੇ, ਮੈਂ ਲੈ ਕੇ ਆਇਆ, ਜਿਸ ਕਿਸੇ ਵੀਰ ਨੂੰ ਚਾਹੀਦਾ ਹੋਇਆ ਸਾਰਾ। ਤੇ ਜੇ ਕੋਈ ਕਹੇਗਾ ਕ੍ਰਿਸ਼ਨ ਦੇਵ ਜੀ ਪ੍ਰਧਾਨ ਨੇ, ਤਾਂ ਅੱਜ ਤੋਂ ਬਾਅਦ ਤੇ ਕੋਈ ਪ੍ਰਧਾਨ ਨਹੀਂ ਰਿਹਾ, ਭੰਗ ਕਰ ਦਿੱਤੀ ਗਈ ਹੈ। ਹੁਣ ਕੋਰਟ ਵਿੱਚ ਮਸਲਾ ਚੱਲ ਗਿਆ, ਕੋਰਟ ਵਿੱਚ ਵੀ ਅਸੀਂ ਕੇਟ ਕੋਰਟ ਕੇਸ ਅੱਜ ਦਾਖਲ ਕਰ ਦਿੱਤਾ ਹੈ। ਤੇ ਇੱਕ ਸੌ ਸੈਂਤੀ ਦਾ ਹੁਣ ਕੋਈ ਪ੍ਰਧਾਨ ਨਹੀਂ ਰਿਹਾ ਇਸ ਵਕਤ। ਇੱਕ ਸੌ ਸੈਂਤੀ ਉਹੀ ਹੈ ਜਿੱਥੇ ਤੁਸੀਂ ਗਏ ਸੀ ਵੀਰ ਮੇਰੇ, ਲੰਗਰ ਖਾਣ ਗਏ ਸੀ ਤੁਸੀਂ, ਹੈ ਨਾ? ਤੁਸੀਂ ਹੁਣ ਸਮਝ ਰਹੇ ਹੋਣੇ ਇਸ਼ਾਰਾ ਇਸ਼ਾਰਿਆਂ ਨਾਲ ਤੇ ਮੈਂ ਕੀ ਕਰ ਰਿਹਾ, ਉਹ ਮੇਰਾ ਮਸਲਾ ਹੈ। ਤੇ ਮੈਂ ਗਿਆ ਸੀ ਅੱਜ, ਬੜਾ ਮਾਣ ਕੀਤਾ। ਉਹ ਕਹਿੰਦਾ ਪੱਤਰਕਾਰ ਸਾਹਿਬ, ਇਹਨਾਂ ਦਾ ਮਸਲਾ ਹੀ ਕੋਈ ਨਹੀਂ, ਕਦੇ ਇਕੱਠੇ ਹੋ ਜਾਂਦੇ ਨੇ, ਕਦੇ ਉਹ ਐ ਹੋ ਜਾਂਦੇ ਨੇ, ਤੇ ਮੇਰਾ ਇਹਦੇ ਵਿੱਚ ਕੋਈ ਮਸਲਾ ਨਹੀਂ। ਜੇ ਕੋਈ ਮੈਨੂੰ ਕਹੇ ਪੱਤਰਕਾਰ ਸਾਹਿਬ ਤੁਹਾਨੂੰ ਇੱਕ ਸੌ ਸੈਂਤੀ ਦੇ ਕੋਈ ਲਾਭ ਹੈ, ਤੁਹਾਨੂੰ ਇੱਕ ਸੌ ਚੌਂਤੀ ਦੇ ਕੋਈ ਲਾਭ ਹੈ, ਤੇ ਇੱਕ ਸੌ ਸੈਂਤੀ ਅੱਜ ਰਜਿਸ ਰਜਿਸਟਰਾਰ ਸਾਹਿਬ ਵੱਲੋਂ ਉਹ ਕਹਿੰਦੇ ਵੀ ਜੋ ਕੋਈ ਕਾਰਵਾਈ ਕਰੇਗਾ ਆਪਣਾ ਜ਼ਿੰਮੇਵਾਰ ਹੋਏਗਾ, ਤੇ ਅਸੀਂ ਕੋਈ ਇਹਨਾਂ ਦੀ ਕੋਈ ਰਜਿਸਟ੍ਰੇਸ਼ਨ ਨਹੀਂ ਕਰਨੀ। ਤੇ ਡੀ ਜੀ ਪੀ ਸਾਹਿਬ ਨੂੰ ਉਹਨਾਂ ਨੇ ਲਿਖ ਕੇ ਭੇਜ ਦਿੱਤਾ ਹੈ ਵੀ ਇੱਕ ਸੌ ਸੈਂਤੀ ਦਾ ਆਪਸੀ ਡਿਸਪਿਊਟ ਹੈ, ਇਹਨਾਂ ਦੇ ਆਪਸੀ ਮਸਲੇ, ਆਪਸੀ ਮਸਲੇ ਸਮਝਦੇ ਹੋ ਤੁਸੀਂ ਨਾ, ਇਹਨਾਂ ਦੇ ਆਪਸੀ ਮਸਲੇ ਨੇ। ਤੇ ਇੱਕ ਸੌ ਸੈਂਤੀ ਦਾ ਕੋਈ ਪ੍ਰਧਾਨ ਨਹੀਂ ਹੈਗਾ। ਜੇ ਕੋਈ ਜੇ ਕੋਈ ਬੰਦਾ ਕੋਈ ਵੀਡੀਓ ਪਾਏਗਾ ਨਾ ਵੀ ਅਸੀਂ ਪ੍ਰਧਾਨ ਹੈ, ਇੱਕ ਵੀਡੀਓ ਤਾਂ ਮੈਂ ਭੇਜ ਦਿੱਤੀ ਜਿਹੜੀ ਕੱਲ੍ਹ ਪਾਈ ਸੀ, ਅਤੇ ਫਿਰ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਡਾਇਰੈਕਟਰ ਸਾਹਿਬ ਨੂੰ ਮੈਂ ਫੋਨ ਕਰਾਂਗਾ ਅਤੇ ਉਸ ਦੇ ਵਿਰੁੱਧ ਜੋ ਵੀ ਹੋਇਆ ਪੁਲਿਸ ਕੰਪਲੇਂਟ ਕੀਤੀ ਜਾਏਗੀ ਜਾਂ ਪੁਲਿਸ ਕਾਰਵਾਈ ਕੀਤੀ ਜਾਏਗੀ। ਮੈਂ ਤੁਹਾਨੂੰ ਸੱਚੀ ਗੱਲ ਦੱਸ ਦਿੰਦਾ, ਅੱਜ ਇੱਕ ਸੌ ਸੈਂਤੀ ਦਾ ਇਸ ਵਕਤ ਕੋਈ ਪ੍ਰਧਾਨ ਨਹੀਂ ਅੱਜ ਸ਼ਾਮ ਤੱਕ। ਜਿਸ ਕਿਸੇ ਵੀਰ ਨੂੰ ਮੈਂ ਫੇਸਬੁੱਕ 'ਤੇ ਪਾਏ ਨੇ, ਪ੍ਰੂਫ ਚਾਹੀਦੇ ਹੁਣ ਪ੍ਰੂਫ ਲੈ ਸਕਦਾ। ਅਤੇ ਜਿਹੜੇ ਜਿਹੜੇ ਬੰਦੇ ਹੁਣ ਤੁਹਾਡੀਆਂ ਕਿਹੜੀਆਂ ਜਥੇਬੰਦੀਆਂ ਨੇ, ਇੱਕ ਸੌ ਉਣਹੱਤਰ ਹੈ ਇੱਕ, ਅਤੇ ਰਕੇਸ਼ ਕੁਮਾਰ ਜੀ, ਠੀਕ ਹੈ, ਇੱਕ ਇੱਕ ਸੌ ਤੁਹਾਡੀ ਉਹ ਭੰਗ ਹੋ ਚੁੱਕੀ ਹੈ ਰਾਏਪੁਰ ਡੱਬਾ ਵਾਲੀ, ਉਹ ਵੀ ਚਲੋ ਉਹਦਾ ਵੀ ਕੋਈ ਪ੍ਰਧਾਨ ਨਹੀਂ ਹੈਗਾ ਅਤੇ ਉਹਨਾਂ ਨੇ ਸਮਰਥਨ ਦਿੱਤਾ ਇਹਨਾਂ ਨੂੰ, ਸਾਰਾ ਸਮਰਥਨ ਅਸੀਂ ਦਿਖਾਇਆ ਹੈ ਅਤੇ ਕੋਰਟ ਕੇਸ ਦਾਖਲ ਹੋ ਚੱਲਿਆ। ਦੋ ਚਾਰ ਦਿਨ ਦੇ ਵਿੱਚ ਇੱਕ ਸੌ ਸੈਂਤੀ ਦੁਬਾਰਾ ਆਪਣੇ ਸਟੈਂਡ 'ਤੇ ਖੜ੍ਹੀ ਹੋਵੇਗੀ ਕਿ ਨਹੀਂ ਹੋਵੇਗੀ, ਉਹ ਮੈਨੂੰ ਨਹੀਂ ਪਤਾ, ਮੇਰਾ ਮਸਲਾ ਨਹੀਂ ਹੈਗਾ। ਪਰ ਇਸ ਵਕਤ ਇੱਕ ਸੌ ਸੈਂਤੀ ਦੇ ਨਾ ਗੁਰਦੀਪ ਸਿੰਘ ਜੀ ਪ੍ਰਧਾਨ ਰਹੇ ਨੇ, ਨਾ ਕੋਈ ਉਹਦਾ ਪ੍ਰਧਾਨ ਹੈ, ਨਾ ਉਹਦਾ ਕੋਈ ਕੁਛ ਰਿਹਾ। ਇੱਕ ਸੌ ਸੈਂਤੀ ਇਸ ਵਕਤ ਜ਼ੀਰੋ ਹੋ ਚੁੱਕੀ ਹੈ। ਜੇ ਕਿਸੇ ਵੀਰ ਨੂੰ ਪ੍ਰੂਫ ਚਾਹੀਦਾ ਹੋਇਆ, ਵਿਦ ਪ੍ਰੂਫ ਗੱਲ ਕਰਾਂਗੇ। ਕੱਲ੍ਹ ਇੱਕ ਵੀਰ ਨੇ ਆਡੀਓ ਪਾਈ ਸੀ ਅਤੇ ਉਸ ਵੀਰ ਦੇ ਵਿਰੁੱਧ ਕਾਰਵਾਈ ਹੋ ਚੁੱਕੀ ਹੈ ਅਤੇ ਇੱਕ ਸੌ ਸੈਂਤੀ ਦਾ ਅੱਜ ਕੋਈ ਮਸਲਾ ਨਹੀਂ ਰਿਹਾ, ਇੱਕ ਸੌ ਸੈਂਤੀ ਦਾ ਕੋਈ ਪ੍ਰਧਾਨ ਨਹੀਂ ਰਿਹਾ। ਗੁਰਦੀਪ ਸਿੰਘ ਜੀ ਭੰਗ ਹੋ ਚੁੱਕੇ ਨੇ, ਦੂਸਰੇ ਵੀ ਭੰਗ ਹੋ ਚੁੱਕੇ ਨੇ, ਪੂਰਾ ਹੀ ਸਾਰਾ ਕੁਛ ਖਤਮ ਹੋ ਚੁੱਕਿਆ ਹੈ। ਉਹ ਆਪਣੇ ਆਪਣੇ ਮਸਲੇ ਹੁਣ ਕੋਰਟ ਰਾਹੀਂ ਪੇਸ਼ ਕਰਨਗੇ। ਕੋਰਟ ਵਿੱਚ ਅਸੀਂ ਅੱਜ ਕਾਰਵਾਈ ਕਰ ਦਿੱਤੀ ਹੈ ਅਤੇ ਤੁਸੀਂ ਆਪਣਾ ਆਪਣਾ ਹਿਸਾਬ ਕਿਤਾਬ ਉਹਨਾਂ ਤੋਂ, ਉਹਨਾਂ ਦੇ ਕਾਪੀਆਂ ਵਿੱਚ ਕਿੰਨੇ ਅਕਾਊਂਟਾਂ ਵਿੱਚ ਕਿਹਦੇ ਪੈਸੇ ਆਏ ਨੇ, ਉਹ ਤੁਸੀਂ ਆਪਣਾ ਹਿਸਾਬ ਉਹਨਾਂ ਤੋਂ ਮੰਗਿਓ। ਇੱਕ ਸੌ ਸੈਂਤੀ ਦੇ ਨਾਂ 'ਤੇ ਜੇ ਕੋਈ ਤੁਹਾਨੂੰ ਗੁੰਮਰਾਹ ਕਰਦਾ ਹੈ ਤਾਂ ਮੈਨੂੰ ਕਾਲ ਕਰਿਓ। ਇੱਕ ਸੌ ਸੈਂਤੀ ਫਿਨਿਸ਼। ਸਤਿ ਸ਼੍ਰੀ ਅਕਾਲ।